ਅੱਜ ਪਹੁੰਚਿਆ ਫਾਜ਼ਿਲਕਾ ਦੇ ਪਿੰਡ ਬਾਂਡੀਵਾਲਾ ਦੇ ਵਿੱਚ, ਜਿੱਥੇ ਉਸ ਸ਼ਖਸ ਦੇ ਨਾਲ ਅੱਜ ਤੁਹਾਡੀ ਮੁਲਾਕਾਤ ਕਰਵਾਵਾਂਗੇ ਜਿਸ ਦੇ ਵੱਲੋਂ ਐਜੂਕੇਸ਼ਨ ਖੇਤਰ ਦੇ ਵਿੱਚ ਜਿਹੜਾ ਇੱਕ ਨਵੀਂ ਜਿਹੜੀ ਕ੍ਰਾਂਤੀ ਲਿਆਂਦੀ ਗਈ ਹੈ।
ਆਇਲਸ, ਪੀਟੀਈ ਤੇ ਸਟੱਡੀ ਵੀਜ਼ਾ, ਇਹ ਤਿੰਨ ਕੰਮ ਕਰ ਰਹੇ ਹਾਂ ਸਰ ਇਸ ਟਾਈਮ। ਸਿਰਫ ਨੇਤਾ ਨੂੰ ਪਤਾ ਹੁੰਦਾ ਹੈ ਕਿ ਰਸਤਾ ਕਿੰਨਾ ਕੁ ਤੁਸੀਂ ਬਣਾਇਆ। ਕਾਪੀ ਕਰਨਾ ਸੌਖਾ। ਸਰ, ਇੰਨੇ ਕੁ ਮੁਲਕ ਨੇ ਨਾ, ਯੂਕੇ ਹੈਗਾ, ਨਿਊਜ਼ੀਲੈਂਡ ਹੈਗਾ, ਛੋਟੇ ਛੋਟੇ ਇੰਨੇ ਮੁਲਕ ਨੇ, ਮੌਰੀਸ਼ੀਅਸ ਹੈਗਾ, ਠੀਕ ਹੈ, ਸਿੰਗਾਪੁਰ ਹੈਗਾ। ਅਗਰ ਤੁਸੀਂ ਆਪਣਾ ਸਹੀ ਤਰੀਕੇ ਨਾਲ ਕੰਮ ਕਰੋਗੇ ਤੇ ਹਰ ਤਰੀਕੇ ਦਾ ਰਸਤਾ ਹੁੰਦਾ। ਜਦੋਂ ਕੋਈ ਵੀ ਬੱਚਾ ਮੇਰੇ ਕੋਲ ਆਉਂਦਾ ਜੀ, ਉਹ ਕਹਿੰਦਾ, ਸਰ, ਮੈਂ ਨਾ ਆਇਲਸ ਕਰਨੀ, ਨਾ ਮੈਂ ਪੀਟੀਈ ਕਰਨੀ, ਮੈਨੂੰ ਕੈਨੇਡਾ ਭੇਜ ਦਿਓ। ਜੇ ਤੁਹਾਡੇ ਕੋਲ ਪੱਚੀ ਲੱਖ ਦਾ ਅਮਾਉਂਟ ਹੈਗਾ ਨਾ, ਬਹੁਤ ਵੱਡਾ ਅਮਾਉਂਟ ਹੈ ਸਰ, ਤੁਸੀਂ ਕੁਝ ਵੀ ਬਿਜ਼ਨਸ ਕਰ ਸਕਦੇ ਹੋ ਇੰਡੀਆ ਦੇ ਅੰਦਰ। ਇੰਨੇ ਰੋਜ਼ਗਾਰ ਨੇ। ਉੱਥੇ ਜਾ ਕੇ ਕੀ ਕਰੋਗੇ? ਸਿਕਿਉਰਿਟੀ ਦਾ ਕੰਮ ਕਰੋਗੇ? ਰੈਸਟੋਰੈਂਟ 'ਚ ਕੰਮ ਕਰੋਗੇ? ਪੱਚੀ ਲੱਖ 'ਚ ਵਧੀਆ ਤੁਸੀਂ ਤੁਸੀਂ ਆਪਣਾ ਪੱਚੀ ਲੱਖ ਦੇ ਅੰਦਰ ਛੋਟਾ ਮੋਟਾ ਵਧੀਆ ਕੰਮ ਚਲਾ ਸਕਦੇ ਹੋ। ਹਾਲਾਂਕਿ ਮੇਰਾ ਕੰਮ ਬਾਹਰ ਭੇਜਣ ਦਾ ਹੈ। ਮੈਂ ਇਸ ਹੱਕ 'ਚ ਨਹੀਂ ਹੈਗਾ ਕਿ ਤੁਸੀਂ ਪੱਚੀ ਲੱਖ ਦੀ ਜ਼ਮੀਨ ਆਪਣੀ ਵੇਚੋ ਤੇ ਬਾਹਰ ਜਾਓ। ਰੁਪੇਸ਼ ਜੀ, ਆਇਲਸ ਲਗਾ ਲਓ, ਪੀਟੀਈ ਲਗਾ ਲਓ, ਇੱਕ ਹੋਰ ਵੀ ਕਈ ਟੈਸਟ ਨੇ, ਡਿਊਲਿੰਗੋ ਹੋ ਗਿਆ, ਕਾਫੀ ਹੋ ਗਏ ਟੈਸਟ, ਠੀਕ ਹੈ। ਇਹ ਹੈਗੇ ਅੰਗਰੇਜ਼ੀ ਦੇ ਟੈਸਟ। ਕੋਈ ਵੀ ਟੈਸਟ ਕਲੀਅਰ ਕਰਨ ਲਈ ਤੁਹਾਨੂੰ ਅੰਗਰੇਜ਼ੀ ਆਉਣੀ ਚਾਹੀਦੀ ਹੈ।
ਜੀ ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ ਰੁਪੇਸ਼ ਬਾਂਸਲ। ਅੱਜ ਪਹੁੰਚਿਆ ਫਾਜ਼ਿਲਕਾ ਦੇ ਪਿੰਡ ਬਾਂਡੀਵਾਲਾ ਦੇ ਵਿੱਚ, ਜਿੱਥੇ ਉਸ ਸ਼ਖਸ ਦੇ ਨਾਲ ਅੱਜ ਤੁਹਾਡੀ ਮੁਲਾਕਾਤ ਕਰਵਾਵਾਂਗੇ ਜਿਸ ਦੇ ਵੱਲੋਂ ਐਜੂਕੇਸ਼ਨ ਖੇਤਰ ਦੇ ਵਿੱਚ ਜਿਹੜਾ ਇੱਕ ਨਵੀਂ ਜਿਹੜੀ ਕ੍ਰਾਂਤੀ ਲਿਆਂਦੀ ਗਈ ਹੈ। ਪੀਟੀਈ, ਆਈਲੈਟਸ ਦੇ ਜ਼ਰੀਏ ਬੱਚਿਆਂ ਨੂੰ ਇੱਕ ਵਧੀਆ ਐਜੂਕੇਸ਼ਨ ਦੇ ਕੇ ਜਿਹੜਾ ਹੈ ਦੂਜੀਆਂ ਬਾਹਰ ਦੀਆਂ ਕੰਟਰੀਆਂ ਦੇ ਵਿੱਚ ਭੇਜਿਆ ਜਾ ਰਿਹਾ ਤੇ ਉਹਨਾਂ ਦਾ ਜਿਹੜਾ ਭਵਿੱਖ ਸਵਾਰਨ ਦਾ ਕੰਮ ਕੀਤਾ ਜਾ ਰਿਹਾ ਹੈ। ਉਸ ਸ਼ਖਸ ਦਾ ਨਾਮ ਹੈ ਪਰਮਿੰਦਰ ਸਿਆਗ, ਜੋ ਕਿ ਪਿੰਡ ਬਾਂਡੀਵਾਲਾ ਦੇ ਨਿਵਾਸੀ ਹੈ ਤੇ ਫਾਜ਼ਿਲਕਾ ਦੇ ਵਿੱਚ ਗੈਟ ਐਕਰੋਸ ਦੇ ਨਾਮ ਤੇ ਜਿਹੜਾ ਇਹਨਾਂ ਵੱਲੋਂ ਸੈਂਟਰ ਚਲਾਇਆ ਜਾਂਦਾ ਹੈ। ਇਮੀਗ੍ਰੇਸ਼ਨ ਸੈਂਟਰ ਦੇ ਨਾਲ ਨਾਲ ਇਹਨਾਂ ਵੱਲੋਂ ਪੀਟੀਈ ਅਤੇ ਆਈਲੈਟਸ ਦੀ ਜਿਹੜੀ ਐਜੂਕੇਸ਼ਨ ਵੀ ਜਿਹੜੀ ਦਿੱਤੀ ਜਾਂਦੀ ਹੈ, ਜਿਸ ਦੇ ਜ਼ਰੀਏ ਬੱਚਿਆਂ ਨੂੰ ਦੂਜੇ ਕੰਟਰੀ ਦੇ ਵਿੱਚ ਭੇਜਿਆ ਜਾਂਦਾ ਹੈ ਤੇ ਉੱਥੇ ਉਹਨਾਂ ਦਾ ਭਵਿੱਖ ਜਿਹੜਾ ਹੈ ਸਵਾਰਿਆ ਜਾਂਦਾ ਹੈ। ਤਾਂ ਉਹ ਅੰਦਰ ਚੱਲਦੇ ਹਾਂ ਤੇ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਆਮ ਜਿਹੇ ਘਰ ਦਾ ਮੁੰਡਾ ਜਿਹੜੇ ਦੂਜੇ ਬੱਚੇ ਹੈ ਉਹਨਾਂ ਦੇ ਲਈ ਇੱਕ ਮਸੀਹਾ ਬਣਿਆ ਹੋਇਆ ਤੇ ਉਸ ਦੇ ਵੱਲੋਂ ਜਿਹੜਾ ਬੱਚਿਆਂ ਨੂੰ ਬਾਹਰ ਦੂਜੀਆਂ ਕੰਟਰੀਆਂ ਦੇ ਵਿੱਚ ਭੇਜਿਆ ਜਾ ਰਿਹਾ ਤੇ ਉਹਨਾਂ ਦਾ ਭਵਿੱਖ ਜਿਹੜਾ ਹੈ ਸਵਾਰਿਆ ਜਾ ਰਿਹਾ ਹੈ।
ਤਾਂ ਹੁਣ ਤੁਹਾਡੀ ਮੁਲਾਕਾਤ ਕਰਵਾਉਣੇ ਆ ਪਰਮਿੰਦਰ ਸਿਆਗ ਦੇ ਨਾਲ, ਜਿਨ੍ਹਾਂ ਵੱਲੋਂ ਫਾਜ਼ਿਲਕਾ ਦੇ ਵਿੱਚ ਗੈਟ ਅਕ੍ਰੋਸ ਨਾਮ ਤੋਂ ਸੈਂਟਰ ਚਲਾਇਆ ਜਾ ਰਿਹਾ ਹੈ ਤੇ ਬੱਚਿਆਂ ਦਾ ਭਵਿੱਖ ਬਣਾਉਣ ਦੇ ਵਿੱਚ ਜਿਨ੍ਹਾਂ ਵੱਲੋਂ ਆਪਣੀ ਪੂਰੀ ਭਾਗੀਦਾਰੀ ਨਿਭਾਈ ਜਾ ਰਹੀ ਹੈ। ਤਾਂ ਸਰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਨਮਸਕਾਰ ਰੁਪੇਸ਼ ਜੀ, ਕੀ ਹਾਲ ਨੇ ਜੀ?
ਬਹੁਤ ਵਧੀਆ ਸਰ, ਕੀ ਕਹੋਗੇ, ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈ ਬੱਚਿਆਂ ਨੂੰ ਬਾਹਰ ਭੇਜਣ ਦਾ ਤੁਸੀਂ ਸੋਚਿਆ, ਕਿਵੇਂ ਬੱਚਿਆਂ ਦਾ ਭਵਿੱਖ ਬਣਾ ਰਹੇ ਹੋ? ਅੱਜ ਪੂਰੀ ਜਾਣਕਾਰੀ ਦਿਓ, ਨਾਲੇ ਆਪਦੇ ਲਾਈਫ ਸਟਾਈਲ ਬਾਰੇ ਦੱਸੋ, ਕਿਵੇਂ ਤੁਸੀਂ ਕਿੱਥੋਂ ਸਟੱਡੀ ਕੀਤੀ ਤੇ ਕਿਵੇਂ ਕਿਵੇਂ ਕਿੱਥੇ ਕਿਹੜੀ ਕਿਹੜੀ ਜਗ੍ਹਾ ਤੇ ਰਹੇ, ਪੂਰੀ ਜਾਣਕਾਰੀ ਸਾਡੇ ਜਿਹੜੇ ਦਰਸ਼ਕਾਂ ਦੇ ਨਾਲ ਅੱਜ ਸਾਂਝੀ ਕਰੋ ਜੀ। ਜੀ
ਰੁਪੇਸ਼ ਜੀ, ਮੈਂ ਜਿਹੜੇ ਪਿੰਡ ਆਪਾਂ ਖੜੇ ਆ ਇਸ ਟਾਈਮ ਬਾਂਡੀ ਵਾਲੇ, ਅਹ ਮੇਰੀ ਮੁੱਢਲੀ ਸਿੱਖਿਆ ਇੱਥੋਂ ਦੀ ਹੈ ਜੀ, ਪ੍ਰਾਇਮਰੀ ਸਕੂਲ ਤੱਕ ਦੀ, ਤੇ ਛੇਵੀਂ ਕਲਾਸ ਤੇ ਮੈਂ ਹੋਸਟਲ ਚਲਾ ਗਿਆ ਸੀਗਾ ਜੀ।
ਜੀ।
ਕਦੇ ਪਿੰਡ ਰਿਹਾ ਨਹੀਂਗਾ, ਉਸ ਤੋਂ ਬਾਅਦ ਹੋਸਟਲ ਹੀ ਰਿਹਾ। ਤੇ ਮੈਂ ਫਿਰ ਸਕੂਲ ਤੋਂ ਬਾਅਦ ਚੰਡੀਗੜ੍ਹ ਚਲਾ ਗਿਆ ਜੀ, ਗ੍ਰੈਜੂਏਸ਼ਨ ਉੱਥੋਂ ਕੀਤੀ ਗਵਰਨਮੈਂਟ ਕਾਲਜ ਸੈਕਟਰ ਗਿਆਰਾਂ ਤੋਂ।
ਜੀ।
ਉਸ ਤੋਂ ਬਾਅਦ ਸਰ ਮੈਂ ਲਾਅ ਕੀਤੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਤੇ ਥੋੜਾ ਬਹੁਤ ਵਿੱਚ ਥੋੜਾ ਬਹੁਤ ਜਦੋਂ ਸਿਵਲ ਦੀ ਤਿਆਰੀ ਕਰਨ, ਫਿਰ ਮੈਂ ਸਿਵਲ ਦੀ ਤਿਆਰੀ ਕਰਨ ਲੱਗ ਗਿਆ ਸਰ, ਕਿਉਂਕਿ ਪਿੰਡ ਬਾਂਡੀ ਵਾਲੇ ਤੋਂ ਸਰ ਬੜੇ ਹੀ ਅੱਛੇ ਆਫੀਸਰ ਵੀ ਨਿਕਲੇ ਨੇ, ਆਈਪੀਐਸ, ਆਈਏਐਸ, ਡਾਕਟਰਸ, ਠੀਕ ਹੈ।
ਜੀ।
ਇੱਕ ਐਜੂਕੇਟਿਡ ਪਿੰਡ ਹੈ ਜੀ, ਠੀਕ ਹੈ।
ਜੀ।
ਤੇ ਸਾਨੂੰ ਵੀ ਉਹੀ ਮੌਕਾ ਮਿਲਿਆ, ਫਾਦਰ ਸਾਹਿਬ ਨੇ ਬਹੁਤ ਮਦਦ ਕੀਤੀ ਹਰੇਕ ਪਾਸੇ ਦੀ। ਤੇ ਹੁਣ ਗੱਲ ਆਉਂਦੀ ਹੈ ਵੀ ਬਾਹਲੀ ਲੰਬੀ ਨਾ ਗੱਲ ਨੂੰ ਲੈ ਕੇ ਜਾਈਏ, ਗੱਲ ਆਉਂਦੀ ਵੀ ਬਾਹਰ ਜਾਣ ਵਾਲੀ ਗੱਲ, ਠੀਕ ਹੈ।
ਮੈਂ ਰੁਪੇਸ਼ ਜੀ, ਜਦੋਂ ਮੈਂ ਆਪਣੀ ਆਈਏਐਸ ਦੀ ਤਿਆਰੀ ਕਰ ਰਿਹਾ ਸੀਗਾ, ਸਮਾਂ ਉਹ ਪੰਜਾਬ ਦੇ ਅੰਦਰ ਪੀਸੀਐਸ ਉਦੋਂ ਨਿਕਲਿਆ ਨਹੀਂ ਤੇ ਉੱਪਰੋਂ ਥੋੜਾ ਜਿਹਾ ਕੋ ਰਵੀ ਸਿੱਧੂ ਜੀ ਵਾਲਾ ਥੋੜਾ ਜਿਹਾ ਮਸਲਾ ਹੋ ਗਿਆ ਸੀਗਾ ਤੇ ਸਰਕਾਰ ਨੇ ਪੀਸੀਐਸ ਤੇ ਰੋਕ ਲਗਾਤੀ ਸੀ ਜੀ ਉਦੋਂ।
ਜੀ।
ਤੇ ਆਈਏਐਸ ਦਾ ਤਿਆਰੀ ਕਰ ਰਿਹਾ ਸੀਗਾ, ਫਿਰ ਮੈਂ ਚੰਡੀਗੜ੍ਹ ਵਾਪਸ ਆ ਗਿਆ ਦਿੱਲੀੋਂ ਕੋਚਿੰਗ ਕਰਕੇ। ਮੁਖਰਜੀ ਨਗਰ, ਜਿੱਥੇ ਤੁਸੀਂ ਦੇਖਿਆ ਹੋਣਾ ਫਿਲਮ ਵੀ ਬਣੀ ਹੈ ਬਾਰ੍ਹਵੀਂ ਫੇਲ ਕਰਕੇ, ਉਸੇ ਥਾਂ ਤੇ ਰਹੇ ਹਾਂ ਜੀ।
ਜੀ।
ਬੜੀ ਤਿਆਰੀ ਕੀਤੀ, ਬਹੁਤ ਪੜ੍ਹੇ, ਫਿਰ ਚੰਡੀਗੜ੍ਹ ਆ ਗਏ ਸਰ। ਚੰਡੀਗੜ੍ਹ ਆ ਕੇ ਮੇਰੇ ਇੱਕ ਸੀਨੀਅਰ ਸੀਗੇ, ਉਹ ਆਸਟ੍ਰੇਲੀਆ ਚਲੇ ਗਏ ਸੀ। ਉਹ ਕਹਿੰਦੇ, ਯਾਰ ਨਹੀਂ ਹੋ ਰਿਹਾ ਕੁਛ, ਤਾਂ ਤੂੰ ਇੱਕ ਕੰਮ ਕਰ, ਤੂੰ ਆਸਟ੍ਰੇਲੀਆ ਆ ਜਾ। ਸਰ, ਮੈਂ ਆਸਟ੍ਰੇਲੀਆ ਤਕਰੀਬਨ ਸੱਤ ਸਾਲ ਲਾ ਕੇ ਆਇਆ ਜੀ। ਬਹੁਤ ਅੱਛਾ ਮੁਲਕ ਹੈ, ਬਟ ਮੈਂ ਕਹਾਂਗਾ ਜੀ ਆਸਟ੍ਰੇਲੀਆ ਜਾਣ ਦੀ ਨਾ ਜਾਂ ਕਿਸੇ ਵੀ ਬਾਹਰ ਜਾਣ ਦੇ ਕੰਟਰੀ ਦੀ ਇੱਕ ਉਮਰ ਹੁੰਦੀ ਹੈ। ਬੱਚਾ ਜਾਂ ਤਾਂ ਪਲੱਸ ਟੂ ਤੋਂ ਬਾਅਦ ਚਲਾ ਜਾਵੇ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਚਲਾ ਜਾਵੇ।
ਜੀ।
ਜਦੋਂ ਮੈਂ ਗਿਆ ਸੀਗਾ ਜੀ, ਇਹ ਥੋੜਾ ਕਾਫੀ ਲੇਟ ਗਿਆ ਆਪਣੀ ਉਮਰ 'ਚ, ਤੇ ਜਦ ਤੱਕ ਉਸ ਉਮਰ 'ਚ ਤੁਸੀਂ ਜਾਂਦੇ ਹੋ ਤਦ ਤੱਕ ਨਾ ਤੁਹਾਡਾ ਇੱਕ ਮੈਂਟਲ ਲੈਵਲ ਅਲੱਗ ਲੈਵਲ ਦਾ ਹੋ ਜਾਂਦਾ ਹੈ। ਤੇ because of that ਮੈਂ ਉੱਥੇ ਐਡਜਸਟ ਨਹੀਂ ਕਰ ਪਾ ਰਿਹਾ ਸੀ ਕਿ ਹਾਈ ਕੋਰਟ 'ਚ ਪ੍ਰੈਕਟਿਸ ਕੀਤੀ ਹੈ, ਹਾਈ ਕੋਰਟ ਦੇ ਲਾਇਰ ਸੀਗੇ। ਓਕੇ, ਇਹ ਨਹੀਂ ਕਹਿੰਦਾ ਕਿ ਮਾੜੀ ਕੰਟਰੀ ਹੈ, ਬਟ ਕੋਈ ਪਲੱਸ ਟੂ ਤੋਂ ਬਾਅਦ ਚਲਾ ਗਿਆ, ਗ੍ਰੈਜੂਏਸ਼ਨ ਤੋਂ ਬਾਅਦ ਚਲਾ ਗਿਆ, ਤਾਂ ਬੱਚਾ ਨਾ ਉਸ ਕਲਚਰ ਨੂੰ, ਉਸ ਚੀਜ਼ ਨੂੰ ਅਡੈਪਟ ਕਰ ਲੈਂਦਾ। ਲੇਟ ਜਾਣ ਕਰਕੇ ਨਾ ਤੁਸੀਂ ਉਸ ਚੀਜ਼ ਨੂੰ ਅਡੈਪਟ ਨਹੀਂ ਕਰ ਪਾਉਂਦੇ, ਕਿਉਂਕਿ ਤੁਸੀਂ ਇੱਥੇ as a lawyer high court 'ਚ ਕੰਮ ਕਰ ਰਹੇ ਹੋ, ਉੱਥੇ ਤੁਹਾਨੂੰ ਹਰ ਤਰੀਕੇ ਦਾ ਕੰਮ ਕਰਨਾ ਪੈਂਦਾ, ਜਦਕਿ ਕੰਮ 'ਚ ਕੋਈ ਬੁਰਾਈ ਨਹੀਂ ਹੈਗੀ।
ਜੀ।
ਸੋ ਪਹਿਲੀ ਗੱਲ ਤਾਂ ਇਹ ਮੈਂ ਕਹਿਣਾ ਚਾਹੂੰਗਾ ਵੀ ਜੇ ਕਿਸੇ ਬੱਚੇ ਨੇ ਬਾਹਰ ਜਾਣਾ ਹੈ, ਉਹਦੀ ਰਾਈਟ ਏਜ ਹੈਗੀ ਹੈ ਪਲੱਸ ਟੂ, ਗ੍ਰੈਜੂਏਸ਼ਨ। ਜਿੰਨਾ ਲੇਟ ਹੁੰਦੇ ਜਾਓਗੇ, ਕੱਲ ਨੂੰ ਉੱਥੇ ਜਾ ਕੇ ਉਨੀ ਜ਼ਿਆਦਾ ਦਿੱਕਤ ਆਏਗੀ।
ਜੀ ਬਿਲਕੁਲ ਜੀ, ਪਰਮਿੰਦਰ ਸਿਆਗ ਦੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸਕੂਲ ਜਿਹੜਾ ਪਿੰਡ ਦਾ ਹੀ ਸਕੂਲ ਹੈ, ਪਿੰਡ ਬਾਂਡੀ ਵਾਲੇ ਦੇ ਸਕੂਲ ਤੋਂ ਜਿਹੜੀ ਇਹਨਾਂ ਦੀ ਮੁੱਢਲੀ ਜਿਹੜੀ ਸਿੱਖਿਆ ਹੋਈ, ਉਸ ਤੋਂ ਬਾਅਦ ਹੋਸਟਲ ਦੇ ਵਿੱਚ ਚਲੇ ਗਏ, ਜਿੱਥੇ ਜਾ ਕੇ ਪਲੱਸ ਟੂ ਕੀਤੀ। ਪਲੱਸ ਟੂ ਕਰਨ ਤੋਂ ਬਾਅਦ ਜਿਹੜੀ ਹੈ ਗ੍ਰੈਜੂਏਸ਼ਨ ਚੰਡੀਗੜ੍ਹ ਦੇ ਵਿੱਚ ਹੋਈ ਤੇ ਉਸ ਤੋਂ ਬਾਅਦ ਜਿਹੜੀ ਐਲਐਲਬੀ ਕੀਤੀ ਪੰਜਾਬ ਯੂਨੀਵਰਸਿਟੀ ਤੋਂ। ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਜਿਹੜੀ ਪ੍ਰੈਕਟਿਸ ਕੀਤੀ। ਪ੍ਰੈਕਟਿਸ ਕਰਨ ਤੋਂ ਬਾਅਦ ਜਿਹੜਾ ਆਈਏਐਸ ਦੀ ਤਿਆਰੀ ਕੀਤੀ, ਲੇਕਿਨ ਟੈਸਟ ਕਲੀਅਰ ਨਹੀਂ ਹੋਇਆ ਤਾਂ ਇਹਨਾਂ ਨੂੰ ਜਿਹੜਾ ਆਸਟ੍ਰੇਲੀਆ ਜਾਣਾ ਪਿਆ। ਆਸਟ੍ਰੇਲੀਆ ਜਾ ਕੇ ਕਈ ਸਾਲ ਤੱਕ ਉੱਥੇ ਰਹੇ ਤਾਂ ਐਡਜਸਟ ਨਹੀਂ ਕਰ ਪਾਏ, ਕਿਉਂਕਿ ਇੱਕ ਉੱਥੇ ਜਾ ਕੇ ਜਾਣ ਦੀ ਇੱਕ ਏਜ ਹੁੰਦੀ ਹੈ, ਜਿਵੇਂ ਇਹਨਾਂ ਨੇ ਦੱਸਿਆ।
ਸਰ ਹੈਲੋ
ਪੀਟੀਈ ਸੈਂਟਰ ਖੋਲ੍ਹਿਆ ਗਿਆ, ਜਿਸ ਤੋਂ ਹੁਣ ਐਜੂਕੇਸ਼ਨ ਦਿੱਤੀ ਜਾ ਰਹੀ ਹੈ ਬੱਚਿਆਂ ਨੂੰ। ਪੀਟੀਈ ਕਰਾ ਕੇ ਜਿਹੜਾ ਬਾਹਰ ਦੇ ਮੁਲਕਾਂ ਦੇ ਵਿੱਚ ਭੇਜਿਆ ਜਾ ਰਿਹਾ ਤਾਂ ਕਿ ਸਹੀ ਸਮੇਂ ਤੇ ਉਹ ਬੱਚੇ ਆਪਣਾ ਭਵਿੱਖ ਬਣਾ ਸਕਣ। ਤਾਂ ਸਰ, ਸੈਂਟਰ ਨੂੰ ਲੈ ਕੇ ਕੀ ਕਹੋਗੇ? ਕਿਸ ਤਰ੍ਹਾਂ ਦੀਆਂ ਸੁਵਿਧਾਵਾਂ ਰਹਿੰਦੀਆਂ ਔਰ ਕਿਵੇਂ ਕਿਵੇਂ ਬੱਚਿਆਂ ਨੂੰ ਜਿਹੜਾ ਬਾਹਰ ਭੇਜਿਆ ਜਾਂਦਾ ਹੈ?
ਸਰ ਰੁਪੇਸ਼ ਜੀ, ਪਹਿਲਾਂ ਤਾਂ ਆਪਾਂ ਇਸ ਗੱਲ ਤੇ ਆਉਂਦੇ ਹਾਂ ਵੀ ਮੈਂ ਕੰਮ ਹੀ ਕਿਉਂ ਸ਼ੁਰੂ ਕੀਤਾ।
ਜੀ।
ਮੈਂ ਆਸਟ੍ਰੇਲੀਆ ਤੋਂ ਵਾਪਸ ਆ ਕੇ ਨਾ ਸਰ, ਫਾਈਨੈਂਸ਼ੀਅਲ ਸੈਕਟਰ 'ਚ ਜੌਬ ਕਰਨ ਲੱਗਿਆ ਸੀ। ਮੈਂ H D F C bank 'ਚ ਮਾਲਵਾ ਬੈਲਟ ਹੈੱਡ ਕਰਦਾ ਸੀਗਾ।
ਓਕੇ।
ਉਸ ਤੋਂ ਪਹਿਲਾਂ ਗੁੜਗਾਉਂ ਮੈਂ ਇੰਡੀਆ ਬੁਲਸ ਦੇ ਅੰਦਰ ਲੀਗਲ ਪੈਨ ਇੰਡੀਆ ਦੇਖ ਰਿਹਾ ਸੀਗਾ, ਸੀਵੀ ਦਾ ਇੱਕ ਇੱਕ ਸੌ ਅੜਤਾਲੀ ਹੁੰਦਾ ਸਿਸਟਮ ਹੁੰਦਾ।
ਜੀ ਜੀ।
ਤੇ ਚਲੋ ਤਦ ਤੱਕ ਮੇਰੇ ਕੋਈ ਵਿਚਾਰ ਨਹੀਂ ਸੀ। ਜਦ ਮੈਂ ਦਿੱਲੀ ਸੀਗਾ, ਮੈਂ ਚੰਡੀਗੜ੍ਹ ਆਇਆ, H D F C bank ਮੈਂ ਲੁਧਿਆਣਾ ਪੂਰਾ ਏਰੀਆ ਦੇਖ ਰਿਹਾ ਸੀਗਾ ਜੀ। ਲੁਧਿਆਣੇ 'ਚ ਕੀ ਸੀਗਾ, ਵਾਪਸ ਪੰਜਾਬ ਆਏ, ਉਹੀ ਹੋੜ ਫਿਰ ਨਜ਼ਰ ਆਈ, ਚਾਰੇ ਪਾਸੇ ਬੱਚੇ ਬਾਹਰ ਜਾਣ ਵਾਲੀ, ਇਹ ਜਾਣ ਵਾਲੀ। ਤੇ ਜਦੋਂ ਮੈਂ ਆਪਣੇ ਬਿਜ਼ਨਸ ਨੂੰ ਲੈ ਕੇ ਬੈਂਕ ਰਾਹੀਂ ਅਲੱਗ-ਅਲੱਗ ਥਾਂ ਮਿਲਦਾ ਸੀ, ਉਦੋਂ ਪਤਾ ਮੈਨੂੰ ਲੱਗਿਆ ਕਿ ਯਾਰ ਇਹ ਬੱਚਾ ਜਿਹੜਾ ਹੈਗਾ ਨਾ, ਕਿਤੇ ਨਾ ਕਿਤੇ ਹਾਲੇ ਵੀ ਇਹਨਾਂ ਨੂੰ ਲੋਕੀ ਮਿਸਗਾਈਡ ਕਰ ਰਹੇ ਨੇ।
ਜੀ।
ਤੇ ਸਪੈਸ਼ਲੀ ਆਪਣੇ ਏਰੀਆ ਦਾ ਬੱਚਾ ਉਨੀ ਦੂਰ ਜਾ ਰਿਹਾ, ਬਾਹਰ ਜਾਣ ਵਾਲਾ ਬੱਚਾ ਹੈ, ਉਹਨੂੰ ਮਤਲਬ ਸਹੀ ਤਰੀਕੇ ਨਾਲ ਨਾ ਤਾਂ ਉਹਨੂੰ ਗਾਈਡ ਕੀਤਾ ਜਾ ਰਿਹਾ, ਨਾ ਹੀ ਉਹਦੀ ਕੋਈ ਵਧੀਆ ਇੱਥੇ ਕੋਚਿੰਗ ਦਾ ਕੋਈ ਪ੍ਰਬੰਧ ਸੀਗਾ, ਠੀਕ ਹੈ। ਤੇ ਸਰ ਉਦੋਂ ਮੈਂ ਸੋਚਿਆ ਯਾਰ ਦੋ ਤਿੰਨ ਕੰਮ ਹੋ ਜਾਣਗੇ, ਇੱਕ ਤਾਂ ਪਿੰਡ ਦਾ ਪਿੰਡ ਰਵਾਂਗੇ
ਜੀ,
ਨਾਲੇ ਆਪਾਂ ਨੂੰ ਇਹ ਕੰਮ ਆਉਂਦਾ, ਆਸਟ੍ਰੇਲੀਆ ਗਏ ਆ, ਸਾਰਾ ਪ੍ਰੋਸੈਸ ਦੇ ਥਰੂ ਖੁਦ ਨਿਕਲੇ ਆ। ਉੱਥੇ ਵੀ ਮੈਂ ਮਾੜਾ ਮੋਟਾ ਹੀ ਕੰਮ ਕਰਦਾ ਸੀਗਾ, ਨੌਲੇਜ ਸੀਗੀ।
ਜੀ।
ਫਿਰ ਆ ਕੇ ਮੈਂ ਲਾਇਸੈਂਸ ਅਪਲਾਈ ਕਰਕੇ ਦੋ ਹਜ਼ਾਰ ਅਠਾਰਾਂ ਚ ਮੈਂ ਸ਼ੁਰੂ ਕੀਤਾ ਸੀਗਾ ਸਰ।
ਜੀ।
ਆਇਲਸ ਦਾ ਸੈਂਟਰ ਪਹਿਲਾਂ ਕੀਤਾ, ਫਿਰ ਇਮੀਗ੍ਰੇਸ਼ਨ ਦਾ ਕੀਤਾ, ਫਿਰ ਪੀਟੀਈ ਦਾ ਕੰਮ ਕੀਤਾ, ਪੀਅਰਸਨ ਟੈਸਟ ਆਫ ਇੰਗਲਿਸ਼।
ਜੀ।
ਤੇ ਆਇਲਸ, ਪੀਟੀਈ ਤੇ ਸਟੱਡੀ ਵੀਜ਼ਾ, ਇਹ ਤਿੰਨ ਕੰਮ ਕਰ ਰਿਹਾ ਸਰ ਇਸ ਟਾਈਮ ਮੈਂ। ਤੇ ਮੇਜਰ ਮੈਂ ਕੰਮ ਕਰ ਰਿਹਾ ਕੈਨੇਡਾ, ਆਸਟ੍ਰੇਲੀਆ, ਯੂਕੇ। ਤੇ ਡਿਟੇਲ 'ਚ ਆਪਾਂ ਫਿਰ ਕਿਸੇ ਦਿਨ ਇਸ ਬਾਰੇ ਅੱਡ ਅੱਡ ਕੰਟਰੀ ਦਾ ਡਿਸਕਸ਼ਨ ਕਰਾਂਗੇ। ਤੇ ਇਹ ਮੈਂ ਤਾਂ ਇੱਥੇ ਸ਼ੁਰੂ ਕੀਤਾ ਕਿ ਯਾਰ ਆਪਣੇ ਏਰੀਏ 'ਚ ਸੇਵਾ ਮਿਲੇ, ਆਪਾਂ ਨੂੰ ਵੀ ਪਿੰਡ ਰਹਿਣ ਦਾ ਮੌਕਾ ਮਿਲੇ ਤੇ ਲੋਕਾਂ ਦਾ ਵੀ ਭਲਾ ਹੋਵੇ।
ਫਾਜ਼ਿਲਕਾ ਦੇ ਵਿੱਚ ਬੱਚਿਆਂ ਨੂੰ ਐਜੂਕੇਟ ਕਰਨ ਦੇ ਵਿੱਚ ਤੁਹਾਡਾ ਕੀ ਯੋਗਦਾਨ ਰਿਹਾ? ਉਹਨਾਂ ਕਿਵੇਂ ਤੁਸੀਂ ਉਹਨਾਂ ਨੂੰ ਐਜੂਕੇਟ ਕਰ ਰਹੇ ਹੋ, ਕਿਵੇਂ ਸਹੀ ਜਗ੍ਹਾ ਤੇ ਪਹੁੰਚਾ ਰਹੇ ਹੋ? ਕਿਹੜੇ ਕਿਹੜੇ, ਜਿਵੇਂ ਇੱਕ ਪ੍ਰਚਲਨ ਬਣਿਆ ਕੈਨੇਡਾ ਤੇ ਆਸਟ੍ਰੇਲੀਆ, ਦੋ ਹੀ ਕੰਟਰੀਆਂ ਦੇ ਵਿੱਚ ਜਿਹੜੇ ਬੱਚੇ ਜਾਣਾ ਚਾਹੁੰਦੇ, ਜਿਹੜੇ ਕਿ ਹੋਰ ਇੱਕ ਸੌ ਬਾਹਠ ਕੰਟਰੀ ਹੈ ਜੀ, ਉਹਨਾਂ ਦੇ ਕਿਉਂ ਨਹੀਂ ਮਤਲਬ ਭੇਜਿਆ ਜਾ ਰਿਹਾ, ਤੇ ਉਹਨਾਂ ਵਾਸਤੇ ਤੁਸੀਂ ਕੀ ਸੋਚਿਆ ਜੀ?
ਹਾਂਜੀ, ਬਹੁਤ ਵਧੀਆ ਸਵਾਲ ਹੈ ਰੁਪੇਸ਼ ਜੀ। ਇੱਕ ਨਾ ਬੜੀ ਅੱਛੀ ਲਾਈਨ ਹੈ, ਸਿਰਫ ਨੇਤਾ ਨੂੰ ਪਤਾ ਹੁੰਦਾ ਹੈ ਕਿ ਰਸਤਾ ਕਿੰਨਾ ਕੁ ਔਖਾ ਤੁਸੀਂ ਬਣਾਇਆ।
ਹੂੰ।
ਠੀਕ ਹੈ ਜੀ, ਕਾਪੀ ਕਰਨਾ ਸੌਖਾ। ਤੇ ਸ਼ੁਰੂਆਤ ਚ ਕੈਨੇਡਾ, ਆਸਟ੍ਰੇਲੀਆ, ਕੈਨੇਡਾ, ਆਸਟ੍ਰੇਲੀਆ ਸੀਗਾ ਸਰ। ਇੰਨੇ ਕੁ ਮੁਲਕ ਨੇ ਨਾ, ਯੂਕੇ ਹੈਗਾ, ਨਿਊਜ਼ੀਲੈਂਡ ਹੈਗਾ, ਛੋਟੇ ਛੋਟੇ ਇੰਨੇ ਮੁਲਕ ਨੇ, ਮੌਰੀਸ਼ੀਅਸ ਹੈਗਾ, ਠੀਕ ਹੈ, ਸਿੰਗਾਪੁਰ ਹੈਗਾ। ਅਗਰ ਤੁਸੀਂ ਆਪਣਾ ਸਹੀ ਤਰੀਕੇ ਨਾਲ ਕੰਮ ਕਰੋਗੇ ਤੇ ਹਰ ਤਰੀਕੇ ਦਾ ਰਸਤਾ ਹੁੰਦਾ। ਜਦੋਂ ਕੋਈ ਵੀ ਬੱਚਾ ਮੇਰੇ ਕੋਲ ਆਉਂਦਾ ਜੀ, ਉਹ ਕਹਿੰਦਾ ਸਰ ਮੈਂ ਨਾ ਆਇਲਸ ਕਰਨੀ, ਨਾ ਮੈਂ ਪੀਟੀਈ ਕਰਨੀ, ਮੈਨੂੰ ਕੈਨੇਡਾ ਭੇਜ ਦਿਓ। ਮੈਂ ਉਹਨੂੰ ਕਹਿੰਦਾ ਬੇਟਾ ਚਾਹ ਪਾਣੀ ਪੀਣਾ ਤਾਂ ਪੀ, ਬਿਨਾਂ ਆਇਲਸ ਪੀਟੀਈ ਮੈਂ ਤੈਨੂੰ ਕੈਨੇਡਾ ਨਹੀਂ ਭੇਜ ਸਕਦਾ।
ਜੀ।
ਠੀਕ ਹੈ। ਫਿਰ ਉਹ ਕਹਿੰਦਾ ਸਰ ਕਿਹੜੀ ਥਾਂ ਤੇ ਆਪਾਂ ਜਾ ਸਕਦੇ ਹਾਂ ਜਿੱਥੇ ਮੈਨੂੰ ਪੜ੍ਹਨਾ ਨਾ ਪਵੇ? ਮੈਂ ਕਿਹਾ ਇਹ ਤਾਂ ਕੋਈ ਥਾਂ ਨਹੀਂ ਇੱਦਾਂ ਦੀ ਤਾਂ। ਹਾਂ, ਰਸਤੇ ਨਿਕਲਦੇ ਨੇ, ਛੋਟੇ ਛੋਟੇ ਮੁਲਕ ਹੈਗੇ ਜਿੱਥੇ ਆਪਾਂ ਬੱਚਿਆਂ ਨੂੰ ਭੇਜਦੇ ਹਾਂ, ਜਿੱਥੇ ਕਿ ਬੱਚਾ ਇੱਕ ਲੋਅਰ ਇਨਕਮ ਨਾਲ ਵੀ ਜਾ ਸਕਦਾ। ਓਕੇ, ਇੱਥੋਂ ਕਿਹੜਾ ਬੱਚਾ ਬਾਹਰ ਜਾ ਰਿਹਾ ਰੁਪੇਸ਼ ਜੀ? ਉਹਨਾਂ ਨੂੰ ਲੱਗ ਰਿਹਾ ਇੰਡੀਆ 'ਚ ਕੁਛ ਨਹੀਂ ਹੈਗਾ। ਸਰ ਮੇਰਾ ਕੰਮ ਬਾਹਰ ਭੇਜਣ ਦਾ, ਪਰ ਜਦੋਂ ਮੇਰੇ ਕੋਲ ਬੱਚਾ ਆਉਂਦਾ ਨਾ, ਜਿਹੜੇ ਬੱਚੇ ਇੱਥੇ ਹੈਗੇ ਆ, ਕਿਸੇ ਕੋਲ ਦੋ ਕਿੱਲਾ, ਕਿਸੇ ਕੋਲ ਤਿੰਨ ਕਿੱਲਾ ਪੈਲੀ ਹੈ, ਉਹ ਦੋ ਦੋ ਤਿੰਨ ਤਿੰਨ ਕਿੱਲੇ ਪੈਲੀ ਵੇਚ ਕੇ ਬਾਹਰ ਚਲੇ ਗਏ, ਚਲੇ ਗਏ।
ਰੁਪੇਸ਼ ਜੀ, ਕੈਨੇਡਾ ਦਾ ਤਕਰੀਬਨ ਅਠਾਈ ਤੋਂ ਤੀਹ ਲੱਖ ਦਾ ਖਰਚਾ ਹੈ, ਓਕੇ। ਯੂਕੇ ਦਾ ਪੱਚੀ ਛੱਬੀ ਲੱਖ ਰੁਪਇਆ ਖਰਚਾ ਐਕਚੁਅਲ 'ਚ।
ਜੀ ਬਿਲਕੁਲ ਹੈ।
ਆਸਟ੍ਰੇਲੀਆ ਤੁਹਾਨੂੰ ਹੋਰ ਵੀ ਵਧ ਗਿਆ, ਠੀਕ ਹੈ। ਤੁਸੀਂ ਤੀਹ ਲੱਖ ਰੁਪਇਆ ਲਾ ਕੇ ਬਾਹਰ ਜਾ ਰਹੇ ਹੋ, ਠੀਕ ਹੈ।
ਜੀ।
ਸਰ, ਮੇਰਾ ਕੰਮ ਬਾਹਰ ਭੇਜਣ ਦਾ ਹੈ, ਪਰ ਮੈਂ ਕੈਮਰੇ ਦੇ ਸਾਹਮਣੇ ਗੱਲ ਕਹਿਣਾ ਚਾਹੁੰਦਾ, ਜੇ ਤੁਹਾਡੇ ਕੋਲ ਪੱਚੀ ਲੱਖ ਦਾ ਅਮਾਉਂਟ ਹੈਗਾ ਨਾ, ਬਹੁਤ ਵੱਡਾ ਅਮਾਉਂਟ ਹੈ ਸਰ। ਤੁਸੀਂ ਕੁਝ ਵੀ ਬਿਜ਼ਨਸ ਕਰ ਸਕਦੇ ਹੋ ਇੰਡੀਆ ਦੇ ਅੰਦਰ, ਇੰਨੇ ਰੋਜ਼ਗਾਰ ਨੇ। ਉੱਥੇ ਜਾ ਕੇ ਕੀ ਕਰੋਗੇ? ਸਿਕਿਉਰਿਟੀ ਦਾ ਕੰਮ ਕਰੋਗੇ? ਰੈਸਟੋਰੈਂਟ 'ਚ ਕੰਮ ਕਰੋਗੇ? ਪੱਚੀ ਲੱਖ 'ਚ ਵਧੀਆ ਤੁਸੀਂ ਆਪਣਾ ਪੱਚੀ ਲੱਖ ਦੇ ਅੰਦਰ ਛੋਟਾ ਮੋਟਾ ਵਧੀਆ ਕੰਮ ਚਲਾ ਸਕਦੇ ਹੋ ਤੇ ਤੀਹ ਚਾਲੀ ਹਜ਼ਾਰ ਰੁਪਇਆ ਤੁਸੀਂ ਇੰਡੀਆ 'ਚ ਕਮਾ ਸਕਦੇ ਹੋ ਤੇ ਨਾਲੇ ਇੱਥੇ।
ਜੀ।
ਹਾਲਾਂਕਿ ਮੇਰਾ ਕੰਮ ਬਾਹਰ ਭੇਜਣ ਦਾ ਹੈ, ਮੈਂ ਇਸ ਹੱਕ 'ਚ ਨਹੀਂ ਹੈਗਾ ਕਿ ਤੁਸੀਂ ਪੱਚੀ ਲੱਖ ਦੀ ਜ਼ਮੀਨ ਆਪਣੀ ਵੇਚੋ ਤੇ ਬਾਹਰ ਜਾਓ।
ਸਹੀ ਹੈ।
ਜੇ ਤੁਹਾਡੀ ਗੁੰਜਾਇਸ਼ ਹੈਗੀ ਹੈ ਤੇ ਜਾਓ, ਜ਼ਮੀਨਾਂ ਵੇਚ ਕੇ ਬਾਹਰ ਨਾ ਜਾਓ। ਇਹ ਕਿਉਂਕਿ ਮੈਂ ਖੁਦ ਜ਼ਮੀਂਦਾਰ ਬੰਦਾ ਸਰ। ਜ਼ਮੀਨ ਕਹਿੰਦੀ ਹੈ ਤੂੰ ਡੁੱਬ ਜਾਏਗਾ ਤਾਂ ਮੈਂ ਤੈਨੂੰ ਕੱਢ ਲੂੰਗੀ, ਜੇ ਤੂੰ ਮੈਨੂੰ ਡੋਬਤਾ ਤੈਨੂੰ ਨਹੀਂ ਕੱਢ ਸਕਦੀ ਮੈਂ।
ਜੀ।
ਹਨਾ, ਤਾਂ ਜ਼ਮੀਨ ਵੇਚ ਕੇ ਨਾ ਜਾਓ ਜੀ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਜੋ ਇਹ ਚੀਜ਼ ਦੇਖ ਰਹੇ ਨੇ। ਹਾਂ, ਛੋਟੇ ਮੁਲਕ ਵੀ ਹੈਗੇ, ਤੁਸੀਂ ਇਨਵੈਸਟਮੈਂਟ ਨਹੀਂ ਕਰਨੀ, ਸਾਢੇ ਤਿੰਨ ਚਾਰ ਲੱਖ 'ਚ ਬੰਦਾ ਜਾ ਸਕਦਾ ਜੀ। ਪੰਜਾਹ ਪਚਵੰਜਾ ਸੱਠ ਹਜ਼ਾਰ ਰੁਪਏ ਉੱਥੇ ਬੰਦਾ ਕਮਾ ਲੈਂਦਾ, ਉਹ ਮਾੜਾ ਤਾਂ ਨਹੀਂ। ਉੱਥੇ ਤੁਸੀਂ ਦੋ ਤਿੰਨ ਸਾਲ ਲਾਓ, ਕੋਈ ਪੰਜ ਛੇ ਲੱਖ ਰੁਪਈਆ ਹਰ ਸਾਲ ਇਕੱਠਾ ਕਰਕੇ ਫਿਰ ਜਾਓ ਅੱਗੇ। ਜ਼ਮੀਨ ਵੇਚ ਕੇ ਨਹੀਂ, ਆਪਦਾ ਟਾਈਮ ਲਾ ਕੇ।
ਬਿਲਕੁਲ, ਮਤਲਬ ਛੋਟੇ ਕੰਟਰੀ ਦੇ ਵਿੱਚ ਘੱਟ ਇਨਵੈਸਟਮੈਂਟ ਕਰਕੇ ਛੋਟੇ ਕੰਟਰੀ 'ਚ ਜਾ ਕੇ ਉੱਥੋਂ ਪੈਸਾ ਕਮਾ ਕੇ ਅੱਗੋਂ ਵ- ਵੱਡੇ ਕੰਟਰੀ ਜਾਇਆ ਜਾ ਸਕਦਾ ਹੈ।
ਫਿਰ ਜਾਓ। ਹਾਂ, ਜਾਇਆ ਜਾ ਸਕਦਾ।
ਮਤਲਬ ਫਿਰ ਉਸ ਤੋਂ ਬਾਅਦ ਕਮਾਈ ਵੱਧ ਜਾਂਦੀ ਹੈ।
ਉਸ ਤੋਂ ਬਾਅਦ ਵਜ੍ਹਾ ਦੇਖੋ ਨਾ ਸਰ, ਇੱਕ ਤਾਂ ਤੁਸੀਂ ਜ਼ਮੀਨ ਬਚਾ ਲਈ ਆਪਦੀ, ਇੱਕ ਤੁਸੀਂ ਛੋਟੀ ਥਾਂ ਤੇ ਚਲੇ ਗਏ, ਪੈਸਾ ਇੱਥੇ ਤੁਸੀਂ ਕੁਝ ਨਹੀਂ ਕਮਾ ਰਹੇ।
ਜੀ।
ਮੰਨ ਲਓ ਜਿਹੜਾ ਤੁਸੀਂ ਪੱਚੀ ਲੱਖ ਰੁਪਈਆ ਲਾ ਕੇ ਕੇ ਗਏ ਹੋ ਕਿਧਰੇ, ਤੀਹ ਲੱਖ ਲਾ ਕੇ ਗਏ ਹੋ ਕਿਧਰੇ, ਕੀ ਕੀਤਾ ਤੁਸੀਂ? ਉਹਦੇ ਨਾਲੋਂ ਥੋੜਾ ਪੈਸਾ ਲਾ ਕੇ ਚਲੇ ਜਾਓ। ਹਾਂ, ਜਿਸ ਬੱਚੇ ਦੀ ਗੁੰਜਾਇਸ਼ ਹੈਗੀ ਹੈ, ਜਿਹਦੇ ਪੇਰੈਂਟਸ ਕਹਿੰਦੇ ਕਿ ਨਹੀਂ, ਅਸੀਂ ਜ਼ਮੀਨ ਨਹੀਂ ਵੇਚ ਰਹੇ, ਸਾਡੇ ਕੋਲ ਆਪਦਾ ਸਿਸਟਮ ਹੈਗਾ, ਉਹ ਜਾਵੇ, ਕੰਡੀਸ਼ਨ ਪੂਰੀ ਕਰੇ। ਆਇਲਸ ਦੇ ਅੰਦਰ ਕੈਨੇਡਾ ਦੇ ਅੰਦਰ ਓਵਰਆਲ ਛੇ, ਦੋ ਚ ਭਾਵੇਂ ਸਾਢੇ ਪੰਜ ਬੈਂਡ ਹੈਗੇ ਆ, ਆਪਾਂ ਵੀਜ਼ਾ ਲੈ ਕੇ ਦੇਵਾਂਗੇ ਸਰ। ਪੀਟੀਈ ਦੇ ਅੰਦਰ ਓਵਰਆਲ ਸੱਠ ਹੈਗਾ, ਆਪਾਂ ਵੀਜ਼ਾ ਲੈ ਕੇ ਦੇਵਾਂਗੇ ਸਰ।
ਜੀ।
ਠੀਕ ਹੈ, ਕੰਡੀਸ਼ਨ ਪੂਰੀ ਕਰਨਗੇ, ਹਰ ਕੰਟਰੀ ਦਾ ਵੀਜ਼ਾ ਕੱਢ ਕੇ ਦੇਵਾਂਗੇ।
ਤਾਂ ਬਿਲਕੁਲ ਜੀ, ਪਰਮਿੰਦਰ ਜੀ ਦਾ ਕਹਿਣਾ ਹੈ ਕਿ ਜੇਕਰ ਕੰਡੀਸ਼ਨ ਪੂਰੀ ਕਰੋਗੇ ਤਾਂ ਹਰ ਕੰਟਰੀ ਦਾ ਵੀਜ਼ਾ ਤੁਹਾਨੂੰ ਜਿਹੜਾ ਕੱਢ ਕੇ ਦਿੱਤਾ ਜਾਏਗਾ। ਵੱਡੀਆਂ ਕੰਟਰੀਆਂ ਦੇ ਨਾਲੋਂ ਛੋਟੀਆਂ ਕੰਟਰੀਆਂ ਦੇ ਵਿੱਚ ਜਾ ਕੇ ਜ਼ਿਆਦਾ ਪੈਸਾ ਵੀ ਕਮਾਇਆ ਜਾ ਸਕਦਾ ਹੈ ਤੇ ਆਪਣਾ ਭਵਿੱਖ ਵੀ ਜਿਹੜਾ ਹੈ ਸਵਾਰਿਆ ਜਾ ਸਕਦਾ ਹੈ। ਪਰਮਿੰਦਰ ਜੀ, ਹੋਰ ਕੀ ਕਹੋਗੇ? ਐਜੂਕੇਸ਼ਨ ਸਿਸਟਮ ਨੂੰ ਲੈ ਕੇ ਕੀ ਕਹੋਗੇ? ਐਜੂ ਪੀਟੀਈ ਆਈਲੈਟਸ ਦੇ ਨਾਮ ਤੇ ਜਿਹੜਾ ਹੈ ਕਈ ਬੱਚਿਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਇਹਨੂੰ ਲੈ ਕੇ ਕੀ ਕਹੋਗੇ?
ਅਵੇਅਰਨੈਸ ਦੀ ਕਮੀ ਸਰ।
ਜੀ।
ਹੁਣ ਅੱਜ ਤੁਹਾਡੇ ਮਾਧਿਅਮ ਤੋਂ ਕਿੰਨੇ ਲੋਕੀ, ਕਿੰਨੇ ਬੱਚੇ ਇਸ ਚੀਜ਼ ਨੂੰ ਸੁਣਨਗੇ, ਉਹਨਾਂ ਨੂੰ ਅਵੇਅਰਨੈਸ ਮਿਲੇਗੀ। ਬੱਚਿਆਂ ਨੂੰ ਅਵੇਅਰਨੈਸ ਨਹੀਂ ਹੈਗੀ, ਉਹ ਚਲੇ ਜਾਂਦੇ ਆ ਪੀਟੀਈ ਲਈ, ਆਇਲਸ ਕਰਨ ਲਈ, ਪੀਟੀਈ ਕਰਨ ਲਈ, ਠੀਕ ਹੈ। ਰੁਪੇਸ਼ ਜੀ, ਆਇਲਸ ਲਗਾ ਲਓ, ਪੀਟੀਈ ਲਗਾ ਲਓ, ਇੱਕ ਹੋਰ ਵੀ ਕਈ ਟੈਸਟ ਨੇ, ਡਿਊਲਿੰਗੋ ਹੋ ਗਿਆ, ਕਾਫੀ ਹੋ ਗਏ ਟੈਸਟ, ਠੀਕ ਹੈ। ਇਹ ਹੈਗੇ ਅੰਗਰੇਜ਼ੀ ਦੇ ਟੈਸਟ। ਕੋਈ ਵੀ ਟੈਸਟ ਕਲੀਅਰ ਕਰਨ ਲਈ ਤੁਹਾਨੂੰ ਅੰਗਰੇਜ਼ੀ ਆਉਣੀ ਚਾਹੀਦੀ ਹੈ।
ਬਿਲਕੁਲ।
ਮੈਂ ਕਹਿੰਦਾ ਵੀ ਤੁਸੀਂ ਮੇਰੇ ਕੋਲੇ ਆਓ, ਮੈਂ ਪੀਟੀਈ ਨਾਲ ਗੱਲ ਕਰਦਾ ਜੀ। ਪੀਟੀਈ ਦੇ ਅੰਦਰ ਇਹ ਟੈਂਪਲੇਟ ਟੂੰਪਲੇਟ ਦਾ ਬੜਾ ਸਿਸਟਮ ਜਿਹਾ ਹੁੰਦਾ। ਕਹਿ ਦਿੰਦੇ ਸਾਡੇ ਕੋਲੇ ਆਓ, ਆਪਾਂ ਕਲੀਅਰ ਕਰਾ ਦਾਂਗੇ। ਮੇਰੇ ਕੋਲ ਬੱਚੇ ਆਉਂਦੇ ਆ ਜੀ, ਮੈਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਅਗਰ ਬੱਚਾ ਕਰ ਪਾਏਗਾ ਕਿ ਬੱਚਾ ਨਹੀਂ ਕਰ ਪਾਏਗਾ, ਉਹਦੇ ਪੇਰੈਂਟਸ ਨੂੰ ਬੁਲਾ ਕੇ ਦੱਸ ਦੇਣਾ। ਮੈਂ ਉਹਨਾਂ ਨੂੰ ਕਹਿ ਦੇਣਾ ਕਿ ਦੇਖੋ ਜੀ, ਇਹਦੇ ਬੱਚੇ ਦੇ ਅੰਦਰ ਬੇਸਿਕ ਇੰਗਲਿਸ਼ ਦੀ ਕਮੀ ਹੈ, ਜਿਹਨੂੰ ਆਪਾਂ ਕਹਿ ਲਈਏ ਗ੍ਰਾਮਰ ਲਾ ਲਓ ਜਾਂ ਵੋਕੈਬ ਨਹੀਂ ਹੈਗੀ ਉਹਦੇ ਕੋਲ, ਉਹਨੂੰ ਸ਼ਬਦਾਂ ਦਾ ਮਤਲਬ ਨਹੀਂ ਪਤਾ ਹੈਗਾ। ਮੈਂ ਉਹਨਾਂ ਦੇ ਪੇਰੈਂਟਸ ਨੂੰ ਇਹ ਕਹਿਣਾ ਜੀ, ਪਹਿਲਾਂ ਉਸ ਤੇ ਕੰਮ ਕਰਵਾਓ, ਫਿਰ ਸਾਡੇ ਕੋਲ ਲੈ ਕੇ ਆਓ।
ਹੂੰ ਜੀ।
ਤੇ ਮੈਂ ਸਾਰੇ ਬੱਚਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਜੇ ਤੁਸੀਂ ਬਾਹਰ ਜਾਣ ਦਾ ਸੋਚ ਰਹੇ ਹੋ, ਠੀਕ ਹੈ ਜੀ, ਤੇ ਬਾਹਰ ਜਾਣ ਲਈ ਆਇਲਸ ਤੇ ਪੀਟੀਈ ਦੋ ਇੰਡੀਆ 'ਚ ਟੈਸਟ ਚੱਲਦੇ ਆ, ਤੇ ਦੋਨਾਂ ਲਈ ਤੁਹਾਨੂੰ ਅੰਗਰੇਜ਼ੀ ਆਉਣੀ ਚਾਹੀਦੀ ਹੈ। ਪਲੱਸ ਟੂ 'ਚ ਜਦੋਂ ਤੁਸੀਂ ਹੋਗੇ, ਜਦੋਂ ਤੁਹਾਡਾ ਮਨ ਬਣ ਗਿਆ ਕਿ ਹੁਣ ਆਪਾਂ ਬਾਹਰ ਜਾਣਾ ਹੈ, ਉਸੇ ਦਿਨ ਤੋਂ ਗ੍ਰਾਮਰ ਦੀ ਬੁੱਕ ਚੱਕ ਲਓ। ਇੱਕ ਬੁੱਕ ਮੈਂ ਇੱਥੇ ਮੈਂਸ਼ਨ ਕਰੂੰਗਾ, ਰੈਨਨ ਮਾਰਟਿਨ ਦੀ ਬੁੱਕ ਹੈ ਜੀ, ਗ੍ਰਾਮਰ ਬਾय ਰੈਨਨ ਮਾਰਟਿਨ। ਤਿੰਨ ਸੌ ਰੁਪਏ ਦੀ ਕਿਤਾਬ ਆਉਂਦੀ ਹੈ ਸਰ। ਉਹ ਸਾਰੀ ਇੰਗਲਿਸ਼ 'ਚ ਹੈ। ਤੁਸੀਂ ਬੱਚਾ ਜਿਹੜਾ ਮੋਬਾਈਲ ਯੂਜ਼ ਕਰਦਾ ਹੈ, ਜੋ ਜੋ ਸ਼ਬਦ ਨਹੀਂ ਤੁਹਾਨੂੰ ਪਤਾ ਲੱਗ ਰਿਹਾ, ਉਹਦਾ ਮੀਨਿੰਗ ਦੇਖੋ, ਨਾਲ ਨਾਲ ਸਿੱਖੋ। ਜਿੱਦਣ ਤੁਸੀਂ ਬਾਰ੍ਹਵੀਂ 'ਚ ਤੁਹਾਡਾ ਐਡਮਿਸ਼ਨ ਹੋ ਗਿਆ, ਉਸ ਦਿਨ ਗ੍ਰਾਮਰ ਦੇ ਉੱਪਰ ਜ਼ੋਰ ਪਾਓ, ਅੰਗਰੇਜ਼ੀ ਦੇ ਉੱਪਰ ਜ਼ੋਰ ਪਾਓ। ਤੁਹਾਨੂੰ ਸਾਡੇ ਕੋਲ ਆਉਣ ਦੀ ਲੋੜ ਵੀ ਨਹੀਂ ਪੈਣੀ, ਪੇਪਰ ਤੁਹਾਡਾ ਸਿੱਧਾ ਹੀ ਕਲੀਅਰ ਹੋ ਜਾਊਗਾ। ਪਰ ਤੁਹਾਨੂੰ ਅੰਗਰੇਜ਼ੀ ਦੇ ਉੱਪਰ ਕੰਮ ਕਰਨਾ ਪੈਣਾ।
ਜੀ।
ਜਿਹੜੇ ਸਪੈਸ਼ਲੀ ਆਪਣੇ ਪੰਜਾਬ ਐਜੂਕੇਸ਼ਨ ਬੋਰਡ ਦੇ ਬੱਚੇ ਨੇ, ਇੰਗਲਿਸ਼ 'ਚ ਬਹੁਤ ਵੀਕ ਹੁੰਦੇ ਸਰ।
ਜੀ।
ਆਪਣੇ ਪੰਜਾਬੀ 'ਚ ਕਹਾਵਤ ਹੈ ਕਿ ਸਾਨੂੰ ਅੰਗਰੇਜ਼ੀ ਲੱਗੀ ਛੇਵੀਂ 'ਚ, ਬਾਰ੍ਹਵੀਂ ਜਾ ਕੇ ਸਮਝ ਆਈ, ਹਨਾ?
ਸਹੀ ਹੈ।
ਉਹ ਗੱਲ ਹੈ। ਹੁਣ ਉਹਨਾਂ ਨੂੰ ਇੱਕ ਸਾਲ ਲਾਉਣਾ ਪੈਂਦਾ ਉਹੋ ਜਿਹੇ ਬੱਚਿਆਂ ਨੂੰ ਸਰ। ਉਹੋ ਜਿਹਾ ਬੱਚਾ ਫਿਰ ਕੀ ਕਰਦਾ ਹੈ? ਮੇਰੇ ਅੱਛੇ ਮਿੱਤਰ ਵੀ ਨੇ ਇੱਥੇ ਕਾਫੀ ਜੋ ਇਹ ਕੰਮ ਕਰ ਰਹੇ ਨੇ। ਉਹ ਕਦੇ ਦੋ ਮਹੀਨੇ ਮੇਰੇ ਕੋਲ ਚਲਾ ਗਿਆ, ਦੋ ਮਹੀਨੇ ਉਹਦੇ ਕੋਲ ਚਲਾ ਗਿਆ, ਦੋ ਮਹੀਨੇ ਉਹਦੇ ਕੋਲ ਚਲਾ ਗਿਆ। ਫਿਰ ਕਹਿ ਦਿੰਦੇ ਜੀ, ਬੱਚੇ ਨੇ ਬੜੇ ਧੱਕੇ ਖਾਦੇ ਜੀ, ਸਾਰੇ ਸੈਂਟਰ ਖਰਾਬ ਨੇ। ਪੰਜ ਛੇ ਮਹੀਨੇ ਬਾਅਦ ਉਹਨੂੰ ਫਿਰ ਬਠਿੰਡੇ ਭੇਜਤਾ।
ਜੀ।
ਚਾਰ ਪੰਜ ਮਹੀਨੇ ਫਿਰ ਜਵਾਕ ਉੱਥੇ ਲਾਉਂਦਾ। ਓਏ ਇਹ ਕੰਮਾਂ, ਇਹ ਚੱਕਰਾਂ ਚੋਂ ਨਿਕਲ ਜਾਓ। ਤੁਹਾਨੂੰ ਪਤਾ ਲੱਗ ਗਿਆ ਵੀ ਤੁਹਾਡੀ ਅੰਗਰੇਜ਼ੀ ਕਮਜ਼ੋਰ ਹੈ, ਤੇ ਫਿਰ ਉਸ ਅੰਗਰੇਜ਼ੀ ਤੇ ਕੰਮ ਕਰੋ।
ਜੀ, ਤਾਂ ਬਿਲਕੁਲ ਜਿਵੇਂ ਪਰਮਿੰਦਰ ਜੀ ਨੇ ਕਿਹਾ ਕਿ ਅੰਗਰੇਜ਼ੀ ਤੇ ਸਭ ਤੋਂ ਪਹਿਲਾਂ ਤੁਹਾਨੂੰ ਧਿਆਨ ਦੇਣਾ ਪੈਣਾ ਹੈ। ਜੇਕਰ ਤੁਹਾਨੂੰ ਅੰਗਰੇਜ਼ੀ ਆਉਂਦੀ ਹੈ, ਗ੍ਰਾਮਰ ਦੀ ਕਿਤਾਬ ਵੀ ਇਹਨਾਂ ਨੇ ਦੱਸੀ ਹੈ, ਤਾਂ ਉਹ ਗ੍ਰਾਮਰ ਦੀ ਕਿਤਾਬ ਤੁਸੀਂ ਖਰੀਦੋ, ਉਹਨੂੰ ਪੜ੍ਹੋ। ਜੇਕਰ ਤੁਸੀਂ ਉਹ ਪੜ੍ਹ ਲਓਗੇ, ਟ੍ਰੇਨ ਹੋ ਜਾਓਗੇ ਉਹਨੂੰ ਪੜ੍ਹ ਕੇ, ਤਾਂ ਤੁਹਾਨੂੰ ਕਿਸੇ ਵੀ ਜਿਹੜਾ ਕੋਚਿੰਗ ਦੀ ਲੋੜ ਵੀ ਨਹੀਂ ਪੈਣੀ, ਸਿੱਧਾ ਹੀ ਜਿਹੜਾ ਤੁਹਾਡਾ ਟੈਸਟ ਜਿਹੜਾ ਹੈ ਉਹ ਕਲੀਅਰ ਹੋ ਜਾਏਗਾ। ਤਾਂ ਬਿਲਕੁਲ ਪਰਮਿੰਦਰ ਜੀ ਵੱਲੋਂ ਲਗਾਤਾਰ ਜਿਹੜੀ ਜਾਗਰੂਕਤਾ ਫੈਲਾਈ ਜਾ ਰਹੀ ਹੈ, ਬੱਚਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਕਿਵੇਂ ਬਾਹਰ ਜਾਣਾ ਹੈ। ਪਹਿਲੀ ਗੱਲ ਤਾਂ ਬਾਹਰ ਜਾਣਾ ਹੀ ਨਹੀਂ ਹੈ, ਜੇ ਜਾਣਾ ਹੈ ਤਾਂ ਕਿਸ ਤਰੀਕੇ ਦੇ ਨਾਲ ਜਾਣਾ ਹੈ, ਉਹ ਪੂਰਾ ਤਰੀਕਾ ਜਿਹੜਾ ਇਹਨਾਂ ਵੱਲੋਂ ਦੱਸਿਆ ਜਾ ਰਿਹਾ। ਤਾਂ ਹੁਣ ਆਪਾਂ ਚੱਲਾਂਗੇ ਇਹਨਾਂ ਦੇ ਸੈਂਟਰ ਤੇ ਤੇ ਉੱਥੇ ਵੀ ਦੇਖਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਐਜੂਕੇਸ਼ਨ ਦਿੱਤੀ ਜਾ ਰਹੀ ਹੈ ਤੇ ਉੱਥੇ ਕੀ ਸਿਸਟਮ ਜਿਹੜਾ ਇਹਨਾਂ ਵੱਲੋਂ ਬਣਾਇਆ ਗਿਆ ਹੈ।